ਧੱਕਾ ਬਾਈ, ਮਿੰਨਤ ਕਰ ਲੈਂਦੇ ਪਹਿਲਾਂ, ਚੌੜੇ ਤਾਂ ਹੋਈ ਗਏ।
ਨਹੀਂ ਵੀਰੇ, ਤੁਸੀਂ ਸਾਰੀਆਂ ਰੇਹੜੀਆਂ ਚਕਾ ਦਿਓ। ਫਿਰ ਤੁਸੀਂ ਅਸੀਂ ਪਿਆਰ ਨਾਲ
ਤੇਰੀ ਇੱਜ਼ਤ ਕੀਤੀ ਹੈ, ਤੂੰ ਮੇਰੀ ਇੱਜ਼ਤ ਦੀ ਜੇ ਸੜਕ ਵਾਲੀ ਪੱਕੀ ਸੜਕ ਵਾਲੀ ਗੱਲ ਟਿਕਾਣੇ ਤੇ
ਕੋਈ ਨਹੀਂ ਵੀਰੇ, ਚੁੱਪ ਕਰ, ਮੈਂ ਤੇਰਾ
ਕੱਲੀ ਬੋਲਦੇ ਆ ਫੇਰ ਮੇਰੇ ਹੱਥ ਨਾਲ ਫੜਨ ਨਹੀਂ ਅਸੀਂ। ਮੈਂ ਕਹਿੰਦਾ
ਕੀ ਗੱਲ ਹੋਈ? ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਹੁੰਚਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਬ ਛੁੱਟ ਵੀ ਰਾਵੇ, ਵਰਦੀ ਲਿਬੜ ਗਈ ਉਹਨਾਂ।
ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ, ਦੱਸਤਾ, SHO ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।
ਕੀ ਗੱਲ ਹੋਈ? ਅੱਜ ਤੁਸੀਂ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰ ਰਹੇ ਸੀ, ਉੱਥੇ ਟ੍ਰੈਫਿਕ ਜਾਮ ਹੋ ਰਿਹਾ ਸੀ ਰੇਹੜੀ ਚਾਲਕਾਂ ਨਾਲ। ਕੀ ਗੱਲ ਕੀ ਹੋਈ? ਤੁਹਾਡੀ ਵਰਦੀ ਵੀ ਤੇ ਵੀ ਹਮਲਾ ਕੀਤਾ, ਤੁਹਾਨੂੰ ਵੀ ਕੁੱਟਿਆ, ਕੀ ਗੱਲ ਹੋਈ?
ਗੱਲ ਤਾਂ ਅਸੀਂ ਤਾਂ ਸਮਝਾਉਂਦੇ ਸੀ ਵੀ ਬੱਸ ਮੁੜਦੀ ਨਹੀਂ ਸੀ, ਵੀ ਚਾਰ ਛਤਰੀਆਂ ਉਹਨੇ ਲਾਈਆਂ ਸੀਗੀਆਂ। ਮੈਂ ਵੀ ਦੋ ਮੂਹਰਲੀਆਂ ਚੱਕ ਲਾ ਤੇ ਮਗਰਲੀਆਂ ਚਲੋ ਰੇਹੜੀ ਲਾਈ ਰੱਖਿਆ, ਆਪਾਂ ਨੂੰ ਕੀ ਹਰਜ ਕੀ ਹੈ। ਉਹਨੇ ਛਤਰੀਆਂ ਪਹੁੰਚਾਉਣ ਦੀ ਬਜਾਏ ਹੈਪਰ ਹੁੰਦੇ ਕਿ ਹੋਰ ਸੱਦ ਲਏ, ਆਪਦਾ ਮੁੰਡਾ ਸੱਦ ਲਿਆ, ਮੁੜ ਕੇ ਉਹਦੀ ਘਰ ਦੀ ਸੱਦ ਲਈ, ਫਿਰ ਉਹ ਗਲ ਪੈ ਗਿਆ ਕਿ
ਕੀ ਨੁਕਸਾਨ ਕੀ ਹੋਇਆ ਉਹਦੇ ਵਿੱਚ?
ਨੁਕਸਾਨ ਤਾਂ ਇੱਕ ਤਾਂ ਮਸ਼ੀਨ ਟੁੱਟ ਗਈ, ਇੱਕ ਮੇਰਾ ਮੋਬਾਈਲ ਟੁੱਟ ਗਿਆ, ਇੱਕ ਮੇਰੇ ਨੱਕ ਤੇ ਜਦੋਂ ਘਸੁੰਨ ਮਾਰਿਆ ਉਹਨੇ ਤੇ ਨਸੀਬ ਛੁੱਟ ਵੀ ਰਾਵੇ, ਵਰਦੀ ਲਿਬੜ ਗਈ ਉਹਨਾਂ।
ਕੀ ਅਫਸਰਾਂ ਨੂੰ ਸੂਚਨਾ ਦੇਤੀ, ਉੱਚ ਅਧਿਕਾਰੀਆਂ ਨੂੰ?
ਹਾਂ, ਦੱਸਤਾ, SHO ਸਾਹਿਬ ਨੂੰ ਦੱਸਤਾ, ਉੱਥੇ ਦੱਸਤਾ ਸਾਰਿਆਂ ਨੂੰ।
ਤੇ ਕੋਈ ਗ੍ਰਿਫਤਾਰੀ ਹੋਈ ਸਰ ਇਹਨਾਂ ਦੇ ਵਿੱਚ ਕੋਈ ਮੌਕੇ ਤੋਂ?
ਆਪਾਂ ਤਾਂ ਪਤਾ ਹੀ ਨਹੀਂ ਹੈ ਜੀ, ਗ੍ਰਿਫਤਾਰੀ ਪਤਾ ਨਹੀਂ ਹੋਈ ਕਿ ਨਹੀਂ ਹੋਈ। ਫੜਿਆ ਸੀ ਇੱਕ ਬੰਦਾ, ਉਹ ਮਤਲਬ ਭੱਜ ਭੁੱਜ ਗਿਆ।